1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ। ਸੋ ਦੱਸ ਦਈਏ ਕਿ ਅੱਜ ਚੋਣ ਪ੍ਰਚਾਰ ਦਾ ਵੀ ਆਖਰੀ ਦਿਨ ਹੈ ਤੇ ਹਰ ਪਾਰਟੀ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ ਚੋਣ ਪ੍ਰਚਾਰ ਦੇ ਲਈ। ਸੋ ਦੱਸ ਦਈਏ ਕਿ ਅੱਜ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਦੇ ਹੱਕ ਦੇ ਵਿੱਚ ਸਾਈਕਲ ਰੈਲੀ ਹੈ ਜੋ ਕੱਢੀ ਗਈ ਹੈ ਤੇ ਇਸ ਦੇ ਨਾਲ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਵਾਰ ਅਕਾਲੀ ਦਲ ਪਾਰਟੀ ਹੀ ਜਿੱਤ ਦਰਜ ਕਰੇਗੀ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਮੇਰਾ ਜਸਕਰਨ ਸਿੰਘ ਢਿੱਲੋਂ ਆ ਜੀ।
ਤੇ ਢਿੱਲੋਂ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਇਹ ਸਾਈਕਲ ਰੈਲੀ ਕੱਢੀ?
ਦੇਖੋ, ਇਹ ਅਸੀਂ ਇੱਕ ਅਵੇਅਰਨੈਸ ਲਈ ਰੈਲੀ, ਸਾਈਕਲ ਰੈਲੀ ਸਵੇਰੇ ਸਵੇਰੇ ਕੱਢੀ ਆ ਵੀ ਵੋਟ ਪਾਉਣਾ ਬਹੁਤ ਜ਼ਰੂਰੀ ਆ ਤੇ ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਆ। ਜਿੱਥੇ ਵੋਟ ਪਾਉਣਾ ਜ਼ਰੂਰੀ ਹੈ, ਉੱਥੇ ਵੋਟ ਅੱਛੇ ਬੰਦੇ ਨੂੰ ਪਾਉਣਾ ਬਹੁਤ ਜ਼ਰੂਰੀ ਆ। ਅਵੇਅਰ ਹੋ ਕੇ ਸਾਫ਼ ਸੁਥਰੇ ਇਨਸਾਨ ਨੂੰ, ਜਿਵੇਂ ਆਪਾਂ ਸਾਫ਼ ਸੁਥਰਾ ਸ਼ਹਿਰ ਭਾਲਦੇ ਹਾਂ, ਸਾਫ਼ ਸੁਥਰੇ ਇਨਸਾਨ ਨੂੰ ਵੋਟਾਂ ਪਾਵਾਂਗੇ ਤਾਂ ਆਪਣਾ ਸ਼ਹਿਰ ਅੱਗੇ ਵਧੂਗਾ। ਜੇ ਆਪਾਂ ਬਾਹਰੀ ਬੰਦਿਆਂ ਨੂੰ ਵੋਟਾਂ ਪਾਵਾਂਗੇ ਤਾਂ ਸ਼ਹਿਰ ਦਾ ਨੁਕਸਾਨ ਹੀ ਨੁਕਸਾਨ ਆ। ਸੋ ਅਸੀਂ ਇਹ ਇੱਕ ਛੋਟਾ ਜਿਹਾ ਸਾਡਾ ਮੈਸੇਜ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਸਾਫ਼ ਸੁਥਰਾ ਸ਼ਹਿਰ ਰੱਖੀਏ ਤੇ ਸਾਫ਼ ਸੁਥਰੇ ਉਮੀਦਵਾਰ ਨੂੰ ਵੋਟਾਂ ਪਾਈਏ।
ਸਰ, ਜੇ ਦੇਖਿਆ ਜਾਵੇ ਫੋਰਨ ਦੇ ਵਿੱਚ ਤੁਸੀਂ ਰਹਿੰਦੇ ਹੋ, ਫੋਰਨ ਤੋਂ ਤੁਸੀਂ ਇੱਥੇ ਆਏ ਹੋ ਚੋਣ ਪ੍ਰਚਾਰ ਲਈ ਤੇ ਆਪਣੇ ਫਾਦਰ ਸਾਹਿਬ ਦੇ ਚੋਣ ਪ੍ਰਚਾਰ ਦੇ ਲਈ ਪਹੁੰਚੇ ਹੋ ਤੇ?
ਬਿਲਕੁਲ ਬਿਲਕੁਲ ਜੀ, ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਚੋਣ ਪ੍ਰਚਾਰ ਲਈ ਪਹੁੰਚੇ ਆ। ਮੇਰੇ ਫਾਦਰ ਨੇ, ਪਿਛਲੇ ਡੇਢ ਮਹੀਨੇ ਤੋਂ ਅਸੀਂ ਇੱਕ ਲੱਗੇ ਹੋਏ ਆ, ਜ਼ੋਰ ਮਾਰ ਰਹੇ ਆ ਤੇ ਬਹੁਤ ਭਰਵਾਂ ਹੁੰਗਾਰਾ ਤੇ ਮੈਨੂੰ ਲੱਗਦਾ ਲੁਧਿਆਣਾ ਵਾਸੀ ਇਸ ਵਾਰ ਲੁਧਿਆਣੇ ਨੂੰ ਸਾਫ਼ ਕਰਨਗੇ ਤੇ ਸਿਰਫ ਸਾਫ਼ ਸੁਥਰੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟਾਂ ਪਾਉਣਗੇ ਤੇ ਬਾਹਰੀ ਜਿਹੜੇ ਮਾੜੇ ਤੇ ਗੰਧਲੇ ਉਮੀਦਵਾਰ ਨੇ, ਉਹਨੂੰ ਸਾਰਿਆਂ ਨੂੰ ਭਜਾਉਣਗੇ।
मैं आपका
ਮੇਰਾ ਨਾਮ ਜਸਲੀਨ ਕੌਰ ਹੈ।
हाँ, क्या मैसेज देना चाहते हो?
ਮੈਂ ਲੁਧਿਆਣੇ ਦੇ ਵੋਟਰਸ ਨੂੰ ਆਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਨੂੰ ਵੋਟ ਪਾਉਣਾ ਆਪਣਾ ਅਧਿਕਾਰ ਹੈ, ਸੋ ਆਪਾਂ ਨੂੰ ਵੱਧ ਚੜ੍ਹ ਕੇ ਵੋਟ ਕਰਨਾ ਚਾਹੀਦਾ ਆ ਤੇ ਆਪਣੇ ਰਾਜਨੀਤਿਕ ਜਿਹੜਾ ਵੀ ਪ੍ਰਦੂਸ਼ਣ ਫੈਲਿਆ ਹੋਇਆ, ਜਿਹੜੀਆਂ ਪਾਰਟੀਆਂ ਆਪਾਂ ਨੂੰ ਗਲਤ ਸੂਚੀਆਂ ਦਿੰਦੀਆਂ ਨੇ, ਆਪਾਂ ਨੂੰ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਆਪਣਾ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਆ।
ਤੇ ਅੱਜ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਹੈ?
ਸਾਈਕਲ ਰੈਲੀ ਅਸੀਂ ਸਟਾਰਟ ਕੀਤੀ ਸੀਗੀ ਹੈਪੀ ਫੋਰਜਿੰਗ ਪਾਰਕ ਤੋਂ ਤੇ ਅਸੀਂ ਗਏ ਆ ਮਲਹਾਰ ਰੋਡ ਆਲ ਦਾ ਵੇ ਤੇ ਫਿਰ ਗ੍ਰੈਂਡ ਵਾਕ ਤੇ ਉੱਥੋਂ ਫਿਰ ਬੈਕ ਆਏ ਅਸੀਂ BRF ਨਗਰ ਰੋਡ ਤੋਂ ਲੈ ਕੇ ਫਿਰ ਹੈਪੀ ਫੋਰਜਿੰਗ ਪਾਰਕ ਤੇ ਐਂਡ ਕੀਤਾ ਆ।
ਪਾਪਾ ਦੀ ਸਪੋਰਟ 'ਚ ਆਏ ਹੋ?
ਹਾਂਜੀ ਜੀ, ਬਿਲਕੁਲ।
क्या कहना चाहोगे, जो साइकिल रैली निकल रही है, क्या मैसेज लोगों को?
ਜੀ, ਅੱਜ ਦੀ ਸਾਈਕਲ ਰੈਲੀ ਜੋ ਆਯੋਜਿਤ ਕੀਤੀ ਗਈ ਸੀ, ਉੱਥੇ ਬਹੁਤ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਹੈ ਔਰ ਇਸ ਰੈਲੀ ਦਾ, ਇਸ ਮਾਰਚ ਦਾ ਇਹੀ ਮਕਸਦ ਸੀ ਕਿ ਲੋਕਾਂ ਨੂੰ, ਵੋਟਰਾਂ ਨੂੰ ਜਾਣੂ ਕਰਵਾਇਆ ਜਾਏ ਕਿ ਇੱਥੋਂ ਦੇ ਜੋ ਕੈਂਡੀਡੇਟਸ ਨੇ, ਉੱਥੋਂ ਸਭ ਤੋਂ ਬੈਟਰ ਔਰ ਸਭ ਤੋਂ ਬੈਸਟ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ, ਜੋ ਇੱਕ ਸਾਫ਼ ਛਵੀ ਵਾਲੇ, ਸਾਫ਼ ਕਿਰਦਾਰ ਵਾਲੇ ਇਨਸਾਨ ਨੇ, ਇਮਾਨਦਾਰੀ ਦੀ ਗੱਲ ਸਦਾ ਕਰਦੇ ਆ ਔਰ ਵਿਕਾਸ ਦੇ ਮੁੱਦਿਆਂ ਤੇ ਗੱਲ ਕਰ ਰਹੇ ਆ, ਨਾ ਕਿ ਸਿਰਫ ਵੋਟਾਂ ਦੀ ਰਾਜਨੀਤੀ। ਸੋ ਸਭ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਵਾਰੀ ਲੁਧਿਆਣਾ ਹਲਕਾ ਲੋਕ ਸਭਾ ਤੋਂ ਜਿਤਾਇਆ ਜਾਵੇ।
ਤੇ ਲੁਧਿਆਣਾ ਸਾਈਕਲਿਸਟ ਐਸੋਸੀਏਸ਼ਨ ਦੇ ਸਹਿਯੋਗ ਨਾਲ ਯੂਥ ਅਕਾਲੀ ਦਲ ਵੱਲੋਂ ਇੱਕ ਕਲੀਨ ਐਂਡ ਗ੍ਰੀਨ ਲੁਧਿਆਣਾ ਔਰ ਵੋਟ ਅਵੇਅਰਨੈਸ ਦੇ ਸੰਬੰਧ 'ਚ ਇੱਕ ਸਾਈਕਲ ਰੈਲੀ ਕੱਢੀ ਜਾ ਰਹੀ ਆ।
ਮੈਂ ਤੇ ਨਾਲ ਰੱਖ
ਔਰ ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ। ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖੀਏ, ਐਨਵਾਇਰਮੈਂਟ ਵਧੀਆ ਦਈਏ ਤੇ ਵੋਟ ਜ਼ਰੂਰ ਪਾਉਣ ਜਾਈਏ। ਵੋਟ ਦੀ ਅਹਿਮੀਅਤ ਨੂੰ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਇਹ ਵੋਟ ਦੇਸ਼ ਦੀ ਸਰਕਾਰ ਬਣਾਉਣ ਜਾ ਰਹੀ ਆ।
ਔਰ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਚੁਣਿਆ ਜਾਣਾ। ਸੋ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਪਿਛਲੇ 10 ਸਾਲਾਂ ਤੋਂ ਜੋ ਸਾਡੇ ਹਾਲਾਤ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨੇ ਬਣਾਇਆ, ਵੀ ਸਾਨੂੰ ਅੱਗੇ ਵੀ ਉਹ ਮਾਹੌਲ ਨਾ ਭੁਗਤਣਾ ਪਵੇ। ਅਸੀਂ ਅਵੇਅਰ ਹੋਈਏ ਵੀ ਆਪਣੀ ਸਹੀ ਵੋਟ ਦਾ ਇਸਤੇਮਾਲ ਕਰੀਏ।
ਪ੍ਰਧਾਨ ਜੀ, ਜਿਹੜਾ ਮੇਨ ਹੈ, ਜਿਹੜਾ ਅੱਜ ਸਾਈਕਲ ਰੈਲੀ ਜਿਹੜੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕੱਢੀ ਗਈ ਹੈ ਔਰ ਲੋਕਾਂ ਦੇ ਜਿਹੜੇ ਰਸਤੇ ਤੇ ਲੋਕ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਮਿਲਿਆ ਇਸ ਮੈਸੇਜ ਤੋਂ?
ਦੇਖੋ, ਹੈਪੀ ਫੋਰਜਿੰਗ ਪਾਰਕ ਤੋਂ ਇਹ ਰੈਲੀ ਸ਼ੁਰੂ ਕੀਤੀ ਆ, ਹੁਣ ਅਸੀਂ ਗ੍ਰੈਂਡ ਵਾਕ ਤੱਕ ਆ ਗਏ ਆ। ਇਸ ਤੋਂ ਬਾਅਦ ਫਿਰ ਅਸੀਂ BRS ਨਗਰ ਦੇ ਵਿੱਚ ਦੀ ਹੋ ਕੇ ਫਿਰ ਹੈਪੀ ਫੋਰਜਿੰਗ ਹੀ ਇਹਦੀ ਐਂਡਿੰਗ ਆ ਤੇ ਉੱਥੇ ਸਾਰੇ ਜਿਹੜੇ ਸਾਈਕਲਿਸਟ ਭਰਾ ਨੇ, ਸਾਰਿਆਂ ਨੇ ਅਸੀਂ ਬ੍ਰੇਕਫਾਸਟ ਕਰਨਾ ਉੱਥੇ। ਤੇ ਲੋਕ ਦੇਖੋ, ਜਿੰਨੀ ਮਿਹਨਤ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਲੋਕਾਂ ਨੂੰ ਸਭ ਨਜ਼ਰ ਆ ਰਿਹਾ ਵੀ ਜਿੰਨਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਲੋਕਾਂ ਦੇ ਅੱਖਾਂ ਦੇ ਸਾਹਮਣੇ। ਅੱਜ ਜਿੱਥੇ ਆਪਾਂ ਖੜੇ ਆ, ਐਲੀਵੇਟਡ ਰੋਡ ਵੱਲ ਸਾਰੇ ਕੈਮਰਾ ਕਰੋ, ਇਹ ਐਲੀਵੇਟਡ ਰੋਡ, ਫਿਰੋਜ਼ਪੁਰ ਰੋਡ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਸੋ ਜਿਹੜੀਆਂ ਲਾਈਫ ਲਾਈਨਸ ਡਿਵੈਲਪਮੈਂਟ ਨੇ ਲੁਧਿਆਣੇ ਵਾਸਤੇ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਡਿਲੀਵਰ ਕੀਤੀਆਂ। ਸੋ ਮੇਰੇ ਲੋਕਾਂ ਨੂੰ ਇਹੀ ਮੈਸੇਜ, ਆਓ ਰਲ ਮਿਲ ਕੇ ਲੁਧਿਆਣਾ ਸਾਫ਼ ਸੁਥਰਾ, ਕਲੀਨ ਐਂਡ ਗ੍ਰੀਨ ਬਣਾਈਏ ਔਰ ਵੋਟ ਪਾਉਣ ਨੂੰ ਸਾਰਿਆਂ ਨੂੰ ਜਾਗਰੂਕ ਕਰੀਏ। ਜੋ ਅਸਲ ਹੱਕਦਾਰ ਆ ਵੋਟ ਦਾ, ਜਿੱਥੇ ਤੱਕ ਮੈਂ ਸਮਝਦਾ, ਉਹ ਸ਼੍ਰੋਮਣੀ ਅਕਾਲੀ ਦਲ।
Thank you.
ਕੀ ਕਹਿਣਾ ਚਾਹੋਗੇ ਅੱਜ ਜੋ
ਅੱਜ ਦੀ ਜਿਹੜੀ ਰੈਲੀ ਹੈ, ਇਹਦਾ ਸਾਡਾ ਮੇਨ ਮਕਸਦ ਆ ਵੀ ਅਸੀਂ ਲੋਕਾਂ ਨੂੰ ਮੈਸੇਜ ਦਈਏ ਵੀ keep Ludhiana clean and green. ਆਪਾਂ ਵਾਤਾਵਰਣ ਸਾਫ਼ ਸੁਥਰਾ ਰੱਖੀਏ, ਐਨਵਾਇਰਮੈਂਟ ਆਪਣਾ ਸਾਫ਼ ਰੱਖੀਏ, ਪੋਲੂਸ਼ਨ ਘੱਟ ਤੋਂ ਘੱਟ ਕਰੀਏ। ਸੈਕਿੰਡ ਸਾਡਾ ਜਿਹੜਾ ਮੋਟਿਵ ਹੈਗਾ, ਉਹ ਮੋਟਿਵ ਹੈਗਾ ਸਾਰੇ ਵੋਟਰਾਂ ਨੂੰ ਜਾਗਰੂਕ ਕਰਨਾ ਵੀ ਆਪਣੀ ਵੋਟ ਦਾ ਪ੍ਰੋਪਰ ਇਸਤੇਮਾਲ ਕਰੋ ਤੇ ਵੋਟਾਂ ਜ਼ਰੂਰ ਪਾਓ 1 ਜੂਨ ਨੂੰ। ਇਹ ਸਾਡੀ ਸਾਰਿਆਂ ਨੂੰ ਰਿਕੁਐਸਟ ਹੈ। ਤੇ ਵੋਟਾਂ ਪਾਉਣ ਵੇਲੇ ਇਸ ਚੀਜ਼ ਦਾ ਸੋਚੋ ਵੀ ਕੌਣ ਅਸਲੀ ਕੈਂਡੀਡੇਟ ਤੁਹਾਡੀਆਂ ਵੋਟਾਂ ਦਾ ਹੱਕਦਾਰ ਹੈ। ਸਾਡੀ ਵੋਟ ਰਣਜੀਤ ਢਿੱਲੋਂ ਨਾਲ ਹੈ। ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਰਣਜੀਤ ਢਿੱਲੋਂ ਸਾਫ਼ ਸੁਥਰਾ ਇਮਾਨਦਾਰ ਬੰਦਾ ਆ, ਤੁਹਾਡਾ ਲੋਕਲ ਬੰਦਾ ਆ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।